ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਬਲੌਗ ਕਰਿਆ ਸ਼ੁਰੂ ਤੇ ਦੁਪਹਿਰ ਦਾ ਟਾਈਮ ਆ ਜੀ। ਤੇ ਅੱਜ ਆਪਣਾ ਬਸ ਮਨ ਨਹੀਂ ਕਰਿਆ ਜੀ। ਸਵੇਰੋਂ ਆਪਾਂ ਕੰਮ ਕੁੰਮ ਸਾਰਾ ਨਿਬੇੜ ਕੇ ਜਲਦੀ ਜਲਦੀ ਭੈਣ ਨਾਲ ਸਾਰਾ ਕੰਮ ਕਰਾ ਕੇ ਉਸ ਤੋਂ ਬਾਅਦ ਆਪਾਂ ਚਲੇ ਗਏ ਸੀ ਜੀ ਸ਼ਹਿਰ ਜੀ। ਇੱਥੇ ਮੇਰੀ ਭੈਣ ਸਿਲਾਈਆਂ ਦਾ ਕੰਮ ਕਰ ਰਹੀ ਸੀ ਜੀ, ਬੁਣ ਰਹੀ ਸੀ ਆਪਦੀ ਕੋਟੀ। ਤੇ ਬਹੁਤ ਸੋਹਣਾ ਮੌਸਮ ਹੋਇਆ ਪਿਆ ਜੀ, ਠੰਡਾ ਠੰਡਾ, ਤੇ ਅੱਜ ਇੰਨੀ ਗਰਮੀ ਨਹੀਂ ਤੇ ਬਹੁਤ ਸੋਹਣਾ ਠੰਡਾ ਠੰਡਾ ਮੌਸਮ ਹੋਇਆ ਪਿਆ ਜੀ। ਇੱਧਰ ਆ ਗਏ ਸੀ ਜੀ ਵੱਡੇ ਦੀਦੀ ਸਾਡੇ ਗੁਆਂਢੀ, ਤੇ ਉਹ ਕਹਿੰਦੀ ਵੀ ਬਹੁਤ ਜ਼ਿਆਦਾ ਮਨ ਲੱਗ ਰਿਹਾ ਜੀ ਇਕੱਠਿਆਂ ਦਾ ਬੈਠ ਕੇ। ਤੇ ਇੱਥੇ ਗੁੜੀਆ ਸਿਉਂ ਰਹੀ ਸੀ ਜੀ ਕੱਪੜੇ, ਸਿਲਾਈ ਕਰ ਰਹੀ ਸੀ ਜੀ। ਤੇ ਆਪਾਂ ਵੀ ਬੈਠੇ ਸੀ ਜੀ, ਬਾਤਾਂ ਕਰ ਰਹੇ ਸੀ ਜੀ। ਤੇ ਭੈਣ ਨੇ ਹਜੇ ਮਸ਼ੀਨ ਦਾ ਕੰਮ ਛੱਡਿਆ ਹੋਇਆ ਜੀ ਤੇ ਆਪਣੀ ਕੋਟੀ ਬਣਾ ਰਹੀ ਜੀ। ਆਹ ਬਾਂਹ ਤਿਆਰ ਕਰ ਲਈ ਜੀ ਤੇ ਇੱਕ ਬਾਂਹ ਲਾ ਲਈ ਜੀ। ਕੋਟੀ ਪੂਰੀ ਤਿਆਰ ਆ ਜੀ, ਕੰਪਲੀਟ ਕਰ ਲਈ ਜੀ, ਸਿਉਂ ਕੇ ਰੱਖਤੀ ਤੇ ਦਿਖਾਵਾਂਗੇ ਜੀ ਜੇਬਾਂ ਜੂਬਾਂ ਲਾਣੀਆਂ ਜੀ। ਇੱਧਰ ਦੀਦੀ ਨੇ ਵੀ ਆਪਦੇ ਪੋਤੇ ਦੀ ਕੋਟੀ ਲਾ ਰੱਖੀ ਆ। ਤੇ ਦੀਦੀ ਕਹਿ ਰਹੀ ਮੈਂ ਆਪਣੇ ਪੋਤੇ ਦੀ, ਚਲੋ ਵਿਹਲੇ ਆ ਕਰੀ, ਹੁਣ ਮਨ ਕਰਦਾ ਬੈਠ ਕੇ ਆਪਾਂ ਕੋਟੀ ਕੁੱਟੀਆਂ ਬਣਾ ਲਈਏ। ਤੇ ਇਕੱਠਿਆਂ ਦਾ ਬੈਠ ਕੇ ਜੀ, ਪਹਿਲਾਂ ਵੀ ਆਪਣੀਆਂ ਮੰਮੀਆਂ ਦਾਦੀਆਂ ਬੈਠ ਕੇ ਇਕੱਠੇ ਕੰਮ ਕਰਦੇ ਹੁੰਦੇ ਸੀ, ਚਰਖਾ ਕੱਤਦੇ ਹੁੰਦੇ ਸੀ, ਸਾਰੇ ਕੰਮ ਇਕੱਠੇ ਕਰਦੇ ਹੁੰਦੇ ਸੀ ਜੀ। ਸਾਰਿਆਂ ਦੇ ਵਿਹੜਿਆਂ 'ਚ ਦਰਖਤ ਹੁੰਦੇ ਸੀ ਜੀ। ਹੁਣ ਤਾਂ ਬਸ ਹਰਿਆਲੀ ਬਿਲਕੁਲ ਵੀ ਨਹੀਂ ਰਹੀ ਜੀ, ਤੇ ਤਾਂ ਹੀ ਤਾਂ ਪ੍ਰਦੂਸ਼ਣ ਬਹੁਤ ਜ਼ਿਆਦਾ ਜੀ, ਤੇ ਗਰਮੀ ਤਾਂ ਹੀ ਤਾਂ ਵੱਧ ਗਈ ਜੀ ਬਹੁਤ ਜ਼ਿਆਦਾ। ਤੇ ਹਰ ਘਰ 'ਚ ਦਰਖਤ ਲਗਾਉਣਾ ਜ਼ਰੂਰੀ ਹੈ ਜੀ। ਤੇ ਲਓ ਜੀ, ਆਪਾਂ ਪੀਣ ਲੱਗੇ ਸੀ ਚਾਹ, ਗੁੜੀਆ ਚਾਹ ਬਣਾ ਲਈ ਜੀ। ਚਲੋ ਜੀ, ਚਾਹ ਪੀ ਕੇ ਮਿਲਾਂਗੇ, ਠੀਕ ਹੈ ਜੀ। ਬਣਾਵਾਂਗੇ ਜੀ ਸਬਜ਼ੀ, ਠੀਕ ਹੈ ਜੀ। ਤੇ ਹੁਣ ਇਹ ਤੇਲ ਕਰਨਾ, ਇਹ ਤੇਲ ਕੱਲ ਬਚਿਆ ਹੋਇਆ ਸੀ ਜੀ ਪਕੌੜਿਆਂ ਵਾਲਾ। ਟਮਾਟਰ ਆਪਾਂ ਤੇ ਪਿਆਜ਼ ਪੂਜ ਸਾਰਾ ਇਹਦੇ ਵਿੱਚ ਕਰ ਲਿਆ ਜੀ। ਤੇ ਇਹ ਕੜੀ ਪੱਤਾ ਜੀ, ਮਸਾਲਾ ਤਾਂ ਮੈਂ ਇਹਦੇ ਵਿੱਚ ਪਾ ਲਿਆ। ਕਮਾ ਦੇ।
ਤੇ ਉਹ ਪਤਾ ਨਹੀਂ ਕਹਾਂ ਇਸਕਾ। ਤੇ ਪਾ ਦਿੰਦੇ ਆਪਾਂ ਜੀਰਾ, ਆਪਾਂ ਕੜੀ ਪੱਤਾ ਵੀ ਪਾ ਦਿੰਦੇ ਆ ਜੀ। ਲਓ ਜੀ, ਮਸਾਲੇ ਜਦੋਂ ਆਪਣੇ ਹੋ ਗਏ, ਫਿਰ ਆਪਾਂ ਲੂਣ ਮਿਰਚ ਪਾਵਾਂਗੇ ਜੀ, ਮਸਾਲਿਆਂ ਨੂੰ ਹੋਣ ਦੇ। ਲਓ ਜੀ, ਮਸਾਲਾ ਆਪਣਾ ਹੋ ਗਿਆ, ਹੁਣ ਆਪਾਂ ਲੂਣ ਮਿਰਚ ਪਾ ਦਿੰਨੇ ਆ ਜੀ। ਦੋ ਪਾ ਦਾਂਗੇ ਜੀ ਆਪਾਂ ਤਿੰਨ ਚਮਚੇ ਲੂਣ ਦੇ, ਇੱਕ ਆਪਾਂ ਹਲਦੀ ਦਾ ਪਾ ਦਿੰਨੇ ਆ ਜੀ। ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾ ਦਾਂਗੇ, ਠੀਕ ਹੈ ਜੀ। ਇਹਨੂੰ ਮਿਕਸ ਕਰ ਲੈ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ, ਫਿਰ ਪਾ ਦਾਂਗੇ ਆਪਾਂ ਆਲੂ ਤੇ ਪਕੌੜੇ, ਠੀਕ ਹੈ ਜੀ। ਚੰਗੀ ਤਰ੍ਹਾਂ ਮਿਕਸ ਕਰ ਲਈਏ। ਚਲੋ, ਚੌਲਾਂ ਦਾ ਗਲਾਸ ਰੱਖਿਆ ਸੀ ਜੀ, ਤੇ ਦੋ ਗਲਾਸ ਪਾਣੀ ਦੇ ਪਾ ਦਾਂਗੇ ਜੀ, ਠੀਕ ਹੈ ਜੀ। ਲਓ ਜੀ, ਆਪਾਂ ਚੌਲ ਰੱਖਤੇ ਤੇ ਆਪਣਾ ਮਸਾਲਾ ਹੋ ਗਿਆ। ਮਸਾਲਾ ਐਨ ਆਪਣਾ ਚੰਗੀ ਤਰ੍ਹਾਂ ਹੋ ਗਿਆ ਜੀ, ਤੇਲ ਛੱਡ ਗਿਆ। ਹੁਣ ਆਪਾਂ ਆਲੂ ਪਾ ਦਾਂਗੇ। ਧੋ ਲਏ ਸੀ ਜੀ ਆਲੂ, ਨਾਲ ਹੀ ਪਕੌੜੇ ਪਾ ਦਾਂਗੇ, ਠੀਕ ਹੈ ਜੀ। ਇਹ ਆਪਣੇ ਪਕੌੜਿਆਂ ਦਾ ਬਚਿਆ ਪਿਆ ਸੀ ਜੀ ਚੂਰਾ ਜਿਹਾ, ਇਹ ਵੀ ਆਪਾਂ ਪਾ ਦਾਂਗੇ ਵਿੱਚ ਹੀ। ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਪਾਣੀ ਪਾ ਦਾਂਗੇ। ਫਿਰ ਆਪਾਂ ਤਰੀ ਜਿਹੀ ਵਾਲੀ ਬਣਾਵਾਂਗੇ ਇਹਦੇ ਨਾਲ ਨਾ। ਆਪਾਂ ਚੌਲ ਰੱਖੇ ਆ। ਲਓ ਜੀ, ਪਾਣੀ ਪਾ ਦਈਏ ਆਪਾਂ, ਠੀਕ ਹੈ ਜੀ। ਲਓ ਜੀ, ਜਦੋਂ ਬਣ ਗਈ ਫਿਰ ਦਿਖਾਵਾਂਗੇ ਜੀ, ਠੀਕ ਹੈ ਜੀ। ਸਬਜ਼ੀ ਦਾ ਆਪਣੀ ਦਾ ਕਲਰ ਕਿੰਨਾ ਸੋਹਣਾ ਆਇਆ। ਇੱਧਰ ਆਪਾਂ ਚੌਲ ਢੱਕ ਦਾਂਗੇ। ਲਓ ਜੀ, ਆਪਾਂ ਆਟਾ ਗੁੰਨ ਲਈਏ ਜੀ, ਗੁੰਨ ਕੇ ਰੱਖ ਦਾਂਗੇ ਜੀ, ਠੀਕ ਹੈ ਜੀ। ਆਪਾਂ ਧੋਤੀ, ਆਟਾ ਗੁੰਨ ਕੇ ਰੱਖਤਾ, ਠੀਕ ਹੈ ਜੀ। ਇੱਧਰ ਜਿਹੜੇ ਭਾਂਡੇ ਹੋਏ ਸੀ ਫਾਲਤੂ, ਇਹ 'ਚ ਆਪਾਂ ਦੁੱਧ ਗਰਮ ਕਰਿਆ ਸੀ ਜੀ। ਸਾਰੇ ਭਾਂਡੇ ਧੋਤੇ।
ਗਰਮੀ ਬਹੁਤ ਜ਼ਿਆਦਾ ਰਸੋਈ 'ਚ। ਦੁਪਹਿਰੇ ਸਵੇਰ ਟਾਈਮ ਠੰਡਾ ਠੰਡਾ ਮੌਸਮ ਸੀ, ਪਤਾ ਨਹੀਂ ਤਾਂ ਬਾਰਿਸ਼ ਹੋਈ ਸੀ ਤਾਂ ਕਰਕੇ ਠੰਡਾ ਠੰਡਾ ਮੌਸਮ ਸੀ, ਹੁਣ ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਹੈ ਜੀ। ਲਓ ਜੀ, ਆਪਣੀ ਸਬਜ਼ੀ ਬਣ ਗਈ, ਤਰੀ ਵਾਲੀ ਬਣਾਈ ਹੈ ਜੀ ਆਪਾਂ, ਨਾਲ ਕਰੇ ਇਹਦੇ ਚੌਲ। ਠੀਕ ਹੈ ਜੀ, ਇਧਰ ਆਪਣੇ ਚੌਲ ਵੀ ਬਣ ਗਏ, ਆਟਾ ਗੁੰਨ ਲਿਆ ਜੀ ਤੇ ਰੋਟੀ ਬਣਾਵਾਂਗੇ ਜੀ। ਤੇ ਇੱਥੇ ਆਪਾਂ ਵੀਡੀਓ ਦਾ ਕਰਦੇ ਆਂ ਐਂਡ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਠੀਕ ਹੈ ਜੀ, ਮਿਲਾਂਗੇ ਹੋਰ ਵੀਡੀਓ ਨਾਲ।